America ਦੇ ਵਿੱਚ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਸੱਤਾ ਸੰਭਾਲਣ ਦੇ ਨਾਲ ਹੀ ਅਵੈਧ ਤਰੀਕੇ ਦੇ ਨਾਲ ਹੈ ਜਿਹੜਾ ਭਾਰਤੀਆਂ ਨੂੰ ਅੱਜ ਭਾਰਤ ਪਹੁੰਚਾ ਦਿੱਤਾ ਗਿਆ। ਜੀ ਹਾਂ, ਡਿਪੋਰਟ ਕਰ ਦਿੱਤਾ ਗਿਆ ਹੈ 205 ਭਾਰਤੀਆਂ ਨੂੰ। ਅਮਰੀਕੀ ਸੈਨਾ ਦਾ ਵਿਮਾਨ ਆ C-17 Amritsar airport ਤੇ ਲੈਂਡ ਹੋਇਆ, ਜਿੱਥੇ ਯਾਤਰੀਆਂ ਦੀ ਸੂਚੀ ਸਾਹਮਣੇ ਆਈ ਹੈ। ਸੋ ਜਲੰਧਰ ਦੇ 4, ਅੰਮ੍ਰਿਤਸਰ ਦੇ 5, ਗੁਰਦਾਸਪੁਰ ਤੋਂ 1, ਤਰਨ ਤਾਰਨ ਦਾ ਇੱਕ ਭਾਰਤੀ, ਕਪੂਰਥਲਾ ਤੋਂ 6, ਹੁਸ਼ਿਆਰਪੁਰ ਤੋਂ 2, ਲੁਧਿਆਣੇ ਦੇ 2, ਐਸਬੀਐਸ ਨਗਰ ਤੋਂ 2, ਪਟਿਆਲੇ ਦੇ ਵਿੱਚ 4, ਸੰਗਰੂਰ ਦੇ ਵਿੱਚੋਂ 1, ਐਸਏਐਸ ਨਗਰ ਤੋਂ 1 ਅਤੇ ਫਤਿਹਗੜ੍ਹ ਸਾਹਿਬ ਦੇ 1 ਸਮੇਤ ਕੁੱਲ 30 ਪੰਜਾਬੀ ਯਾਤਰੀ ਇਸ ਵਿੱਚ ਸ਼ਾਮਲ ਸਨ। ਸੋ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਸੰਜੀਵ ਕੁਮਾਰ ਨੇ ਕਿਹਾ, ਯਾਤਰੀਆਂ ਦੇ ਡਿਪੋਰਟ ਨੂੰ ਲੈ ਕੇ ਉਹਨਾਂ ਦੀ ਟੀਮ ਦੇ ਨਾਲ ਨਾਕੇਬੰਦੀ ਕੀਤੀ ਗਈ ਹੈ। ਉਹਨਾਂ ਕਿਹਾ, ਯਾਤਰੀਆਂ ਦੇ ਆਉਣ ਤੋਂ ਬਾਅਦ ਕਿਸੇ ਵੀ ਯਾਤਰੀ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਨਾ ਕਰੋ ਯਾਰ ਮੈਨੂੰ।
ਕੀ ਜਾਣਕਾਰੀ ਥੋੜੀ ਬਹੁਤ ਦੱਸ ਦਿਓ ਸਾਨੂੰ ਵੀ। ਕੀ ਕਹਿਣਾ ਚਾਹੋਗੇ, ਜਿਹੜੀ ਸਪੈਸ਼ਲ ਨਾਕਾ ਲਗਾਇਆ, ਕੀ ਕਾਰਨ ਹੈ?
ਇਹ ਨਾਕਾ ਲਗਾਇਆ ਜੀ, ਬਾਹਰੋਂ 104 ਬੰਦੇ ਡਿਪੋਰਟ ਹੋ ਕੇ ਆ ਰਹੇ ਨੇ ਤੇ ਉਹਨਾਂ ਵਾਸਤੇ ਨਾਕਾ ਲਗਾਇਆ। ਉਹਨਾਂ ਵਾਸਤੇ ਸਪੈਸ਼ਲ ਟੀਮਾਂ ਆ ਰਹੀਆਂ ਨੇ, ਅੰਦਰ ਮੀਟਿੰਗ ਵਗੈਰਾ ਹੋਣੀ ਹੈ। ਵੱਡੇ ਅਫਸਰ ਸਾਹਿਬਾਨ ਸਾਰੇ ਆ ਰਹੇ ਨੇ, ਉਹਨਾਂ ਵਾਸਤੇ ਜੋ ਵੀ ਆ ਵੀ ਮੀਟਿੰਗ ਕੀਤੀ ਜਾਣੀ ਹੈ।
ਤੁਹਾਡੇ ਵੱਲੋਂ ਕੀ ਕਿਹਾ ਗਿਆ ਤੁਹਾਨੂੰ ਇੱਥੇ?
ਸਾਨੂੰ ਇੱਥੇ ਕਿਹਾ ਗਿਆ ਵੀ ਇੱਥੇ ਸਾਰਿਆਂ ਦੀ ਮੀਟਿੰਗ ਹੋਣੀ ਹੈ ਤੇ ਪ੍ਰਾਈਵੇਟ ਬੰਦਾ ਕੋਈ ਵੀ ਅੰਦਰ ਜਿਹੜਾ ਐਂਟਰੀ ਨਹੀਂ ਕਰੇਗਾ ਤੇ ਸਾਰੇ ਅਫਸਰ ਸਾਹਿਬਾਨ ਦੀ ਮੀਟਿੰਗ ਵਗੈਰਾ ਹੋਏਗੀ।
ਕਿੰਨੇ ਲੋਕ ਆ ਰਹੇ ਆ ਬਾਹਰੋਂ?
104 ਬੰਦੇ ਆ ਰਹੇ।